ਸਿੱਖ ਫੌਜੀ ਬੜਾ ਜਵਾਨ ਖਲੋਤਾ ਲਾਗੇ ਸੰਤਰੀ ਜਿਹੜਾ, ਮੈਨੂੰ ਮੈਨੂੰ ਆਂਹਦਾ ਕੀ ਲੈਣ ਆਏ ਹੋਏ? ਮੈਂ ਕਿਹਾ ਦਰਸ਼ਨ ਦਿਦਾਰੇ ਕਰਨ ਆਇਆ। ਆਂਹਦਾ ਯਾਰ ਇੰਨੀ ਫੌਜ ਇਕਹੱਤਰ ਦੀ ਜੰਗ 'ਚ ਨਹੀਂ ਮਰੀ ਜਿੰਨੀ ਇੱਥੇ ਮਰੀ ਆ, ਤੁਸੀਂ ਜਿਹਨੂੰ ਪੁੱਛੀਦਾ ਉਹਦੇ ਮੱਥਾ ਟੇਕਣਾ ਆ। ਮੈਂ ਕਿਹਾ ਜੀ ਜਿਹੜੇ ਲੜਾਕੇ ਬੰਦੇ ਉਹ ਤੇ ਸ਼ਹੀਦੀਆਂ ਪਾ ਗਏ ਆ, ਇਹ ਤਾਂ ਵਿਚਾਰੇ ਯਾਤਰੂ ਆ ਸਾਰੇ ਅਸੀਂ ਤੇ। ਆਂਹਦਾ ਅੱਛਾ ਚਲੋ। ਦੋ ਕੁ ਵਜੇ ਨਾ ਇੱਕ ਨੌਜਵਾਨ ਮੁੰਡਾ ਤੇ ਇੱਕ ਬਜ਼ੁਰਗ ਆ, ਸੱਤਰ ਪਝੱਤਰ ਸਾਲ ਦਾ ਬਜ਼ੁਰਗ ਆ, ਕੁੱਬਾ ਵਾ ਲੱਕੋਂ। ਉਹਨਾਂ ਨੂੰ ਦੋਵਾਂ ਨੂੰ ਰੱਸੀ ਨਾਲ ਬੱਧਾ ਤੇ ਸਾਡੇ ਕੋਲ ਲਿਆ ਕੇ ਬਾਅਦ ਬਜ਼ੁਰਗ ਦੀਆਂ ਅੱਖਾਂ ਨਹੀਂ, ਦੋਵੇਂ ਜ਼ਖਮ ਆ, ਡੇਲੇ ਨਹੀਂ ਵਿੱਚ ਹੈਗੇ, ਜ਼ਖਮ ਆ। ਐ ਨਿਢਾਲ ਬਜ਼ੁਰਗ, ਕਿਤੇ ਹਾਏ ਨਹੀਂ ਆਖਿਆ। ਤੇ ਦੂਜੇ ਮੁੰਡੇ ਦੇ ਬੜੀਆਂ ਸੱਟਾਂ, ਨੌਜਵਾਨ ਮੁੰਡਾ ਕੋਲ ਬਹਾਤਾ। ਤੇ ਮੈਂ ਸਹੀਏ 'ਚ ਪੁੱਛਿਆ ਮੁੰਡੇ ਨੂੰ ਵੀ ਕਿੱਥੋਂ ਲੈ ਜਾਂਦਾ? ਵੀ ਟੈਂਕੀ ਤੋਂ। ਮੈਂ ਕਿਹਾ ਕਿਸ ਤਰ੍ਹਾਂ ਦਾ ਅਸੀਂ ਪਾਣੀ ਪੀ ਕੇ ਗਏ ਹਾਂ ਤੇ ਉੱਥੇ। ਮੈਂ ਕਿਹਾ ਬਜ਼ੁਰਗ ਦੇ ਕਹਿੰਦਾ ਬੰਬ ਦੀਆਂ ਟੈਂਕਰਾਂ ਵੱਜੀਆਂ। ਬੈਠੇ ਰਹੇ ਬੈਠੇ ਗੱਲਾਂ ਕਰਦਿਆਂ ਕਰਦਿਆਂ ਮੁੰਡਾ ਡਿੱਗ ਪਿਆ, ਡਿੱਗ ਪਿਆ ਤੇ ਮੁੱਕ ਗਿਆ। ਬਜ਼ੁਰਗ ਨਾਲ ਹੀ ਐ ਟੇਢਾ ਹੈ, ਬਜ਼ੁਰਗ ਨੂੰ ਨਹੀਂ ਪਤਾ ਵੀ ਉਹ ਮੁੱਕ ਗਿਆ। ਮੁੰਡਾ ਮੁੱਕ ਗਿਆ, ਮੁੰਡੇ ਦੇ ਮੂੰਹ ਚੋਂ ਮੁਸ਼ਕ ਬੜਾ ਭੈੜਾ ਆਵੇ, ਬਦਬੂ, ਤੇ ਫੌਜੀ ਨੇ ਮਤਲਬ ਗਿੱਲਾ ਰੁਮਾਲ ਕਰਕੇ ਤੇ ਮੂੰਹ ਤੇ ਪਾਇਆ। ਮੁੜ ਕੇ ਜੀ ਲੱਗੇ ਜੋ ਲਾਸ਼ਾਂ ਸੁੱਟਣ, ਨਾਲ ਹੀ ਬਜ਼ੁਰਗ ਨੂੰ ਸੁੱਟਤਾ ਵਿੱਚੇ ਲਾਸ਼ਾਂ ਦੇ। ਬਜ਼ੁਰਗ ਤੁਰ ਕੇ ਗਿਆ ਟਰੱਕ ਤੱਕ, ਵਿੱਚੇ ਮਾਰੇ ਮਾਰੋ ਵਿੱਚ ਪਾਵਾਂਗੇ, ਵਿੱਚ ਮਾਰਿਆ ਚੁੱਕ ਕੇ, ਵਿੱਚੇ ਨੱਪਤਾ, ਉੱਤੇ ਲਾਸ਼ਾਂ ਸੁੱਟਤੀਆਂ। ਦੋ ਟਰੱਕ ਬੱਤਿਆਂ ਤੋਂ ਤਾਂ ਤਾਂ ਹੀ ਲੱਦੇ ਸੱਤ ਜੂਨ ਨੂੰ ਮੇਰੇ ਹਾਜ਼ਰੀ 'ਚ ਗਏ ਆ ਸਿਵਲ ਦੇ, ਤੇ ਫੌਜੀਆਂ ਦੇ ਫੌਜ ਚਾਦਰਾਂ ਪਾ ਪਾ ਚਿੱਟੀਆਂ ਲਈ ਜਾਂਦੇ ਸੀ, ਗੱਡੀਆਂ ਲੱਦ ਲੱਦ ਲਈ ਜਾਂਦੇ, ਉਹਨਾਂ ਦੀ ਗਿਣਤੀ ਦਾ ਕੋਈ ਹਿਸਾਬ ਕਿਤਾਬ ਨਹੀਂ। ਇੱਧਰ ਦੋ ਟਰੱਕ ਜਿਹਦੇ ਵਿੱਚ।